ਸੀਸੀਟੀਵੀ ਪਿੱਛੇ ਚੱਲੀ ਗੋਲੀ, ਨਾਲੇ ਸਾੜ ਦਿੱਤੀ ਸਾਬਕਾ ਸਰਪੰਚ ਦੀ ਗੱਡੀ। ਜੀ ਹਾਂ, ਜਲਾਲਾਬਾਦ ਹਲਕੇ ਦੇ ਪਿੰਡ ਚੱਕ ਮੰਨੇਵਾਲਾ 'ਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਸਭ ਕੁਝ ਸੀਸੀਟੀਵੀ ਕੈਮਰਿਆਂ ਦੇ ਚੱਲਦੇ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਕ ਕੁਝ ਲੋਕ ਘਰ 'ਚ ਦਾਖਲ ਹੋਏ, ਜਿਨ੍ਹਾਂ ਨੇ ਘਰ ਤੇ ਫਾਇਰਿੰਗ ਕਰ ਦਿੱਤੀ ਅਤੇ ਘਰ ਦੇ ਬਾਹਰ ਖੜੀ ਗੱਡੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਸਾਬਕਾ ਸਰਪੰਚ ਅਨਿਲ ਕੁਮਾਰ ਨੇ ਇਲਜ਼ਾਮ ਲਗਾਇਆ ਕਿ ਇਹ ਸਭ ਕੁਝ ਉਹਨਾਂ ਦੇ ਗੁਆਂਢ 'ਚ ਹੀ ਰਹਿੰਦੇ ਪ੍ਰਿੰਸ ਨਾਂ ਦੇ ਇੱਕ ਸ਼ਖਸ ਦੇ ਵੱਲੋਂ ਕੀਤਾ ਗਿਆ ਹੈ, ਕਿਉਂਕਿ ਉਹ ਗਲੀ 'ਚ ਲੱਗੇ ਸੀਸੀਟੀਵੀ ਕੈਮਰਿਆਂ ਤੋਂ ਖਫਾ ਹੈ।
ਰਾਤ ਡੇਢ ਕੁ ਵਜੇ ਜੀ ਸਾਡੇ ਸਾਹਮਣੇ ਘਰ ਹੈ ਜੀ, ਤਾਇਆ ਜੀ ਦਾ ਬੇਟਾ ਹੈ ਰਮੇਸ਼ ਚੰਦਰ, ਉਹਨਾਂ ਦੀ ਬੇਟੀ ਨੇ ਫੋਨ ਕਰਿਆ ਕਿ ਹਵੇਲੀ ਵਿੱਚ ਅੱਗ ਲੱਗੀ ਹੋਈ। ਤਾਂ ਜਦੋਂ ਅਸੀਂ ਘਰੋਂ ਬਾਹਰ ਨਿਕਲਣ ਲੱਗੇ ਤਾਂ ਸਾਡੇ ਉੱਤੇ ਫਾਇਰਿੰਗ ਕੀਤੀ ਗਈ। ਉਹਨਾਂ ਨੇ ਦੋਨਾਂ ਨੇ ਮੋਟਰ ਚਲਾ ਕੇ ਤੇ ਗੱਡੀ ਦੀ ਅੱਗ ਬੁਝਾਉਣੀ ਸ਼ੁਰੂ ਕਰਤੀ ਤੇ ਉਹ ਫਿਰ ਅਸੀਂ ਦੁਬਾਰਾ ਚੈੱਕ ਕੀਤਾ ਤਾਂ ਗਲੀ 'ਚ ਕੋਈ ਨਹੀਂ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਫਿਰ ਇੱਥੇ ਆ- ਆਏ ਹਾਂ ਹਵੇਲੀ 'ਚ, ਤਾਂ ਫਿਰ ਸਾਰਿਆਂ ਨੇ ਰਲ ਕੇ ਅੱਗ ਬੁਝਾਈ। ਕੋਈ ਰੰਜਿਸ਼ ਨਹੀਂ ਜੀ, ਸਾਰਾ ਪਿੰਡ ਗਵਾਹ ਪਿਆ ਜੀ, ਕੋਈ ਰੰਜਿਸ਼ ਨਹੀਂ, ਕੋਈ ਵੱਟ ਦਾ ਰੌਲਾ ਨਹੀਂ, ਕੋਈ ਬੰਨੇ ਦਾ ਰੌਲਾ ਨਹੀਂ, ਕੋਈ ਕੱਖ ਨਹੀਂ।
ਤੁਸੀਂ ਸਿਰਫ ਰੋਕਦੇ ਹੋ?
ਅਸੀਂ ਆਪਣੇ ਕੈਮਰੇ ਲੱਗੇ ਹੋਏ ਆ, ਇਹਨਾਂ ਦੇ ਘਰੇ ਗੈਂਗਸਟਰਾਂ ਦਾ ਆਣਾ ਜਾਣਾ ਹੈ,
ਅੱਛਾ, ਉਹ ਨਹੀਂ ਚਾਹੁੰਦੇ ਸੀ ਕੈਮਰੇ ਲਾਓ ਹੈ?
ਨਸ਼ੇੜੀਆਂ ਦਾ ਆਉਣਾ ਜਾਣਾ ਹੈ। ਹਾਂ, ਉਹ ਨਹੀਂ ਚਾਹੁੰਦੇ ਸੀ ਇਹ ਕੈਮਰੇ ਲੱਗਣ, ਉਹ ਕੈਮਰੇ ਤਾਂ ਤੋੜੇ ਹੈ।
ਤੁਹਾਨੂੰ ਉਹਨਾਂ ਨੇ ਕਿਹਾ?
ਜੀ ਹਾਂ, ਪ੍ਰਿੰਸ ਕੁਮਾਰ ਤੇ ਉਸਦੇ ਸਾਥੀ ਜਿਨ੍ਹਾਂ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਇਲਜ਼ਾਮ ਲੱਗੇ ਨੇ, ਉਹ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ। ਉਧਰ ਪੁਲਿਸ ਦੇ ਵੱਲੋਂ ਵੀ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹਨਾਂ ਦੇ ਸ਼ਰੀਕੇ ਚੋਂ ਹੀ ਹੈ ਜੀ। ਆਪਸ 'ਚ ਪਿਛਲੇ ਸਮੇਂ ਦੌਰਾਨ ਪੰਚਾਇਤੀ ਚੋਣਾਂ ਸਮੇਂ ਇਹਨਾਂ ਦਾ ਆਪਸ 'ਚ ਕੋਈ ਮਤਭੇਦ ਹੋਇਆ ਸੀ, ਜਿਹਦੇ ਕਾਰਨ ਇੱਕ ਪਾਰਟੀ ਨੇ ਦੂਸਰੀ ਪਾਰਟੀ ਦੇ ਘਰੇ ਅ, ਗੋਲੀ ਚਲਾਈ ਹੈ ਰਾਤ ਨੂੰ। ਰਾਤ ਦਾ ਵਾਕਿਆ ਹੈ ਤੇ ਜਾਂਚ ਜਾਰੀ ਹੈ। ਐਫ ਆਈ ਆਰ ਦਰਜ ਕਰਕੇ ਤੇ ਅਸੀਂ ਅਗਲੀ ਹਾਂ, ਕਾਰ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਪੈਟਰੋਲ ਪਾ ਕੇ ਅੱਗ ਲਾਈ ਗਈ।
ਕਾਰ ਨੂੰ ਕਾਰ ਨੂੰ ਵੀ ਅੱਗ ਲਾਈ ਗਈ।
ਇਹ ਦੱਸਣ ਮੁਤਾਬਕ ਦੋ ਨੇ ਜਿਹੜੇ ਕੈਮਰੇ ਦੇ ਵਿੱਚ ਆਉਂਦੇ ਨੇ, ਪਰ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਨਾਲ ਹੋਰ ਵੀ ਹੋ ਸਕਦੇ।
ਇਸ ਵਾਰਦਾਤ ਤੋਂ ਬਾਅਦ ਪਰਿਵਾਰ ਸਹਿਮਿਆ ਹੋਇਆ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ, ਆਪਣੀ ਜਾਨ ਮਾਲ ਦੀ ਰਾਖੀ ਦੀ ਮੰਗ ਕਰ ਰਿਹਾ ਹੈ। ਨਾਲ ਹੀ ਇਲਾਕੇ ਦੇ ਲੋਕ ਵੀ ਸਹਿਮੇ ਹੋਏ ਨੇ। ਵੇਖਣਾ ਹੋਵੇਗਾ ਪੁਲਿਸ ਇਹਨਾਂ ਬਦਮਾਸ਼ਾਂ ਤੱਕ ਕਦੋਂ ਪਹੁੰਚਦੀ ਹੈ। ਜਲਾਲਾਬਾਦ ਤੋਂ ਬੀ ਐਸ ਰਾਣੂ ਦੀ ਰਿਪੋਰਟ, PTC News.